ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਭਗਵਾਨ ਸਿੰਘ ਹੈ ਜੀ ਤੇ ਮੈਂ ਪਿਛਲੇ 2.5 ਸਾਲ ਤੋਂ ਮਾਈ ਲਾਈਫਸਟਾਈਲ ਕੰਪਨੀ ਨਾਲ ਮਿਲ ਕੇ ਕੰਮ ਕਰ ਰਿਹਾ। ਸਾਡੇ ਕੋਲ ਸਿਹਤ ਨੂੰ ਠੀਕ ਰੱਖਣ ਵਾਸਤੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ, ਜਿਨ੍ਹਾਂ ਵਿੱਚੋਂ ਅਸੀਂ ਗੱਲ ਕਰਾਂਗੇ 6 ਬ੍ਰਾਂਡ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ ਗੱਲ ਕਰਾਂਗੇ ਇੱਕ ਬ੍ਰਾਂਡ ਦੀ, ਜਿਹੜਾ ਐਲੀਮੈਂਟਸ ਵੈਲਨੈਸ ਬ੍ਰਾਂਡ ਹੈ, ਜਿਹਨੂੰ ਬੈਸਟ ਹੈਲਥ ਕੇਅਰ ਦਾ ਅਵਾਰਡ ਮਿਲ ਚੁੱਕਿਆ 2019 ਦੇ ਵਿੱਚ ਟਾਈਮਜ਼ ਆਫ ਇੰਡੀਆ ਵੱਲੋਂ। ਤੇ ਅਸੀਂ ਬਾਪੂ ਜੀ ਨੂੰ ਤੇ ਬੇਬੇ ਜੀ ਨੂੰ ਇੱਥੇ ਮਿਲੇ ਸੀਗੇ। ਅਸੀਂ ਬਠਿੰਡਾ ਵਿੱਚ ਆਏ ਹੋਏ ਹਾਂ ਅੱਜ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ 3 ਮਹੀਨੇ ਪਹਿਲਾਂ ਅਸੀਂ ਇਹਨਾਂ ਨੂੰ ਆਹ ਪ੍ਰੋਡਕਟ ਦੇ ਕੇ ਗਏ ਸੀਗੇ, ਇਹਨਾਂ ਨੇ ਯੂਜ਼ ਕੀਤੇ, ਇਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਅੱਜ ਇਹ ਕਿਵੇਂ ਫੀਲ ਕਰ ਰਹੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ। ਮਾਤਾ ਜੀ, ਤੁਸੀਂ ਦੱਸੋਗੇ ਵੀ ਤੁਹਾਨੂੰ ਪ੍ਰੋਡਕਟ ਦੇ ਕੇ ਗਏ ਸੀਗੇ ਅਸੀਂ, ਤਾਂ ਪ੍ਰੋਡਕਟ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਤਕਲੀਫ ਸੀਗੀ ਸਰਦਾਰ ਜੀ ਨੂੰ ਤੇ ਹੁਣ ਕੀ ਮਤਲਬ ਕਿ ਮਹਿਸੂਸ ਕਰ ਰਹੇ ਜੀ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ ਜੀ, ਆਪਣੀ ਵੀਡੀਓ ਬਣਦੀ ਪਈ ਹੈ। ਹਾਂਜੀ।
ਸੱਚੇ ਪਾਤਸ਼ਾਹ ਜੀ ਮਹਾਰਾਜ, ਇਹਨਾਂ ਨੂੰ ਭਗਵਾਨ ਸਿੰਘ ਨੂੰ ਤੇ ਮਿਲ ਕੇ ਸਾਨੂੰ ਬਹੁਤ ਧੰਨਵਾਦੀ ਹਾਂ ਇਹਨਾਂ ਦੇ।
ਜੀ।
ਤੇ ਸਾਨੂੰ ਇਹਨਾਂ ਨੂੰ ਸਰਦਾਰ ਜੀ ਨੂੰ ਕਬਜ਼ ਰਹਿੰਦੀ ਸੀ ਬਹੁਤ ਜ਼ਿਆਦਾ 10 ਸਾਲਾਂ ਤੋਂ, ਤੇ ਇਹ ਸਾਨੂੰ ਇਹ ਪ੍ਰੋਜੈਕਟ ਦੇ ਕੇ ਗਏ ਤੇ ਅਸੀਂ ਯੂਸ ਕੀਤੇ ਤੇ ਸਾਨੂੰ ਹੁਣ ਉਹਨਾਂ ਨਾਲ ਬਹੁਤ ਸੁੱਖ ਮਿਲਿਆ, ਆਰਾਮ ਮਿਲਿਆ ਤੇ ਅਸੀਂ ਹੁਣ ਵੀ ਯੂਸ ਕਰ ਰਹੇ ਹਾਂ।
ਜੀ। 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 ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਤਲਬ ਕਿ ਇਹਨਾਂ ਨੂੰ ਜੀ ਪ੍ਰੋਬਲਮ ਸੀ ਸਰਦਾਰ ਜੀ ਨੂੰ 10 ਸਾਲ ਤੋਂ ਕਬਜ਼ ਦੀ ਪ੍ਰੋਬਲਮ ਸੀ ਤੇ ਅਸੀਂ ਇਹਨਾਂ ਨੂੰ ਲਿਵਾ ਗੇਨ ਆਪਣਾ ਸਿਰਪ ਆਉਂਦਾ ਜਿਹੜਾ, ਇਹ ਯੂਜ਼ ਕਰਵਾਇਆ ਸੀਗਾ ਐਲੀਮੈਂਟਸ ਵੈਲਨੈਸ ਵਿੱਚ, ਤੇ ਅਮੀਨੋ 3 ਪਲੱਸ ਜਿਹੜੇ ਕੈਪਸੂਲ ਆਉਂਦੇ ਆਪਣੇ, ਇਹ ਯੂਜ਼ ਕਰਵਾਇਆ ਸੀ। ਇਹਨਾਂ ਨੂੰ 3 ਮਹੀਨੇ ਹੋ ਗਏ ਲਗਾਤਾਰ ਯੂਜ਼ ਕਰਦੇ ਨੂੰ ਤੇ ਜਿਹੜੀ 10 ਸਾਲ ਦੀ ਪ੍ਰੋਬਲਮ ਸੀ ਇਹਨਾਂ ਦੀ ਸੋਲਵ ਹੋ ਚੁੱਕੀ ਹੈ। ਤੇ ਧੰਨਵਾਦ ਜੀ।